ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਘੱਗਰ ਦਰਿਆ ਇਸ ਟਾਈਮ ਬਹੁਤ ਹੀ ਖਤਰਨਾਕ ਸੂਰਤ ਹਾਲ ਇਖਤਿਆਰ ਕਰ ਚੁੱਕਾ ਹੈ, ਜਿਸ ਤੋਂ ਬਾਅਦ ਹਰਿਆਣਾ ਦੇ ਜਿਹੜੇ ਲੋਕ ਹੈ ਉਹਨਾਂ ਵਾਸਤੇ ਵੱਡੀ ਮੁਸ਼ਕਲ ਪੈਦਾ ਹੋ ਸਕਦੀ ਹੈ, ਉਹਨਾਂ ਦੀਆਂ ਮੁਸ਼ਕਲਾਂ 'ਚ ਮਜ਼ੀਦ ਇਜ਼ਾਫਾ ਹੋ ਸਕਦਾ ਹੈਗਾ ਵਾ। ਇਸ ਦੇ ਬਾਰੇ ਮੁਕੰਮਲ ਜਿਹੜੀ ਜਾਣਕਾਰੀ ਹੈ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਰਾਜ ਕਰਨਾਲ ਨਹਿਰ ਨੂੰ ਲੈ ਕੇ ਔਰ ਦੂਜੇ ਪਾਸੇ ਸਤਲੁਜ ਨੇ ਬੰਨ ਤੋੜ ਦਿੱਤੇ ਨੇ, ਤਬਾਹੀ ਮਚਾ ਦਿੱਤੀ ਹੈ ਤੇ ਸਤਲੁਜ ਨੇ ਪੰਦਰਾਂ ਪਿੰਡਾਂ ਨੂੰ ਘੇਰਾ ਕਿਵੇਂ ਪਾ ਲਿਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ, ਅਕਾਲੀ ਦਲ ਦੇ ਨੇਤਾ, ਜਿਨ੍ਹਾਂ ਦਾ ਪਿੰਡ ਬਾਦਲ ਹੈ, ਇਹ ਸਾਰੇ ਪੰਜਾਬ ਨੂੰ ਪਤਾ ਹੈ, ਔਰ ਉੱਥੋਂ ਦੀ ਉਹਨਾਂ ਦੇ ਇਲਾਕੇ ਵਿੱਚ ਦੀ ਇੱਕ ਨਹਿਰ ਗੁਜ਼ਰਦੀ ਹੈ ਜਿਹਦਾ ਨਾਮ ਹੈ ਜੀ ਰਾਜ ਕਰਨਾਲ। ਬਹੁਤ ਵੱਡੀ ਵਿਸ਼ਾਲ ਰੂਪ ਦੀ ਨਹਿਰ ਹੈ, ਉਹਦੇ ਤੇ ਵੀ ਇੱਕ ਅਪਡੇਟ ਬਹੁਤ ਵੱਡੀ ਸਾਂਝੀ ਕਰਨ ਜਾ ਰਿਹਾ ਮੈਂ। ਔਰ ਦੂਜੇ ਪਾਸੇ ਸਤਲੁਜ ਲੁਧਿਆਣਾ ਦੇ ਵਿੱਚ ਪੂਰਾ ਕਹਿਰ ਸਤਲੁਜ ਰਾਜ ਜਿਹੜਾ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ। ਪੰਜਾਬ ਦੇ ਲੁਧਿਆਣੇ ਦੇ ਲੋਕਾਂ ਨੂੰ ਕਿਸ ਕਦਰ ਡਰ ਦੇ ਮਾਹੌਲ ਦੇ ਵਿੱਚ ਪਾ ਦਿੱਤਾ ਹੈ ਸਤਲੁਜ ਦਰਿਆ ਨੇ। ਜਿਵੇਂ ਕਿ ਪੰਜਾਬ ਦੇ ਅੰਦਰ ਵੱਖ-ਵੱਖ ਇਲਾਕਿਆਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਮਾਰ ਪੈ ਗਈ ਹੈ, ਜਿਵੇਂ ਕਿ ਹੜ੍ਹਾਂ ਨੇ ਪਹਿਲਾਂ ਗੁਰਦਾਸਪੁਰ ਦੇ ਵਿੱਚ ਪੰਜ ਫੁੱਟ ਖੜਾ ਖੜੋਤਾ ਪਾਣੀ ਦਾਖਲ ਹੁੰਦਾ, ਉਸ ਤੋਂ ਬਾਅਦ ਘੱਗਰ ਦਰਿਆ ਦੀ ਖਬਰ ਆ ਜਾਂਦੀ ਹੈ। ਘੱਗਰ ਦਰਿਆ ਨੇ ਵੀ ਆਪਣਾ ਖਤਰੇ ਦਾ ਨਿਸ਼ਾਨ ਪਾਰ ਕਰ ਦਿੱਤਾ ਹੈ। ਯਾਨੀ ਕਹਿ ਲਓ ਜਿਵੇਂ ਕਿ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਆਫਤ ਆ ਗਈ ਹੈ। ਤੇ ਜਿਹੜਾ ਸਤਲੁਜ ਨੇ ਅੱਜ ਬੰਨ ਤੋੜਿਆ ਉਹ ਬਿਲਕੁਲ ਲਾਈਵ ਤੁਹਾਡੇ ਸਾਹਮਣੇ, ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੇ ਵੀ ਪੰਜਾਬ ਦੇ ਉਹਨਾਂ ਲੋਕਾਂ ਨੂੰ ਕਿਹਾ ਲੁਧਿਆਣੇ ਦਿਆਂ ਨੂੰ ਕਿ ਭਾਈ ਬੰਨ ਤੋਂ ਪਿੱਛੇ ਹਟ ਜਾਓ, ਕਿਉਂਕਿ ਬੰਨ ਨੇ ਜਦੋਂ ਆਪਣੀ ਘਾਰ ਪਾ ਲਈ ਪਾਣੀ ਨੇ ਤਾਂ ਸਾਰਾ ਬੰਨ ਆਪਣੇ ਆਪ ਦੇ ਵਿੱਚ ਹੀ ਸੁੱਟ ਲਿਆ। ਤੇ ਪੰਜਾਬ ਦੇ ਉਹਨਾਂ ਲੋਕਾਂ ਦੀ ਕਿਵੇਂ ਭਾਜੜ ਪਈ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਨੇਤਾ ਨੇ, ਉਹਨਾਂ ਦੇ ਵੀ ਘਰਾਂ ਦੇ ਬਿਲਕੁਲ ਕੋਲ ਦੀ ਇੱਕ ਰਾਜ ਕਰਨਾਲ ਨਹਿਰ ਵਗਦੀ ਸੀ, ਤਾਂ ਉਹਦੇ ਤੇ ਇੱਕ ਬਹੁਤ ਵੱਡੀ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਪਹਿਲਾਂ ਜਿਹੜਾ ਕਿ ਟੁੱਟ ਗਿਆ ਸਤਲੁਜ ਦਾ ਬੰਨ, ਲੁਧਿਆਣੇ ਦੇ ਵਾਸੀਆਂ ਨੂੰ ਕਿਵੇਂ ਭਾਜੜਾਂ ਪਈਆਂ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਰਾਜ ਕਰਨਾਲ ਦੇ ਚਪੇਟ ਵਿੱਚ ਕਿਵੇਂ ਆਉਂਦੇ ਨੇ, ਸੁਣੋ।
ਸੋ ਕੈਮਰਾਮੈਨ ਨੂੰ ਕਹੂੰਗਾ ਪਿੱਛੇ ਆ ਜਾਓ ਯਾਰ, ਆ ਜਾਓ ਪਿੱਛੇ, ਆ ਜਾਓ, ਪਿੱਛੇ ਆ ਜਾਓ। ਤਾਂ ਪਾਣੀ ਦਾ ਬਹਾਅ ਵੀ ਤੁਸੀਂ ਦੇਖ ਸਕਦੇ ਹੋ। ਬਾਪੂ ਦਿਨ ਰਾਤ ਲੱਗੇ ਸੀਗੇ ਪਰ ਨਹੀਂ ਜ਼ੋਰ ਚੱਲਿਆ।
ਨਹੀਂ ਚੱਲਿਆ, ਕੋਈ ਜ਼ੋਰ ਨਹੀਂ ਚੱਲਿਆ। ਦੇਖੋ ਬੰਦਾ ਕਰ ਕੀ ਸਕਦਾ, ਅਸੀਂ ਵੀ ਇੱਥੇ ਸ਼ਾਮੀ ਹਨੇਰੇ ਗਿਆ ਸੀ ਇੱਥੇ ਦੇਖ ਕੇ ਅਸੀਂ ਵੀ ਕੱਲ੍ਹ ਦੇ ਲੱਗੇ ਇੱਥੇ, ਕੀ ਕਰੀਏ ਹੁਣ, ਬਾਹ ਪਈ ਜਾਂਦੀ ਨਹੀਂ ਕੋਈ ਬੰਦੇ ਦੀ ਵੀ, ਕੀ ਕਰ ਸਕਦਾ ਬੰਦਾ।
ਅੱਜ ਵੀ ਨੀਂਦ ਭਰੀ ਹੈ, ਸੁੱਤੇ ਨਹੀਂ ਮੈਨੂੰ ਲੱਗਦਾ।
ਉਹ ਨਾ ਸੁੱਤੇ ਸਾਤੇ ਵੀ ਇੱਥੇ ਨੀਂਦ ਕਿੱਥੇ ਆਉਂਦੀ ਹੈ ਕੰਮ 'ਚ, ਨੀਂਦ ਆਉਂਦੀ ਹੈ ਕਦੇ ਜੀ?
ਕਿੰਨਾ ਕੁ ਨੁਕਸਾਨ ਲੱਗਦਾ ਕਿ ਤੁਹਾਡਾ
ਆ ਪਤਾ ਨਹੀਂ ਬਹੁਤ ਸਾਢੇ ਦਸ ਕਿੱਲੇ ਦੀ ਗਾਂ ਉਹ ਵੀ ਗਿਆ ਜੀ ਇੱਥੇ ਬਾਹਰ ਦੇ ਇੱਥੋਂ ਇੱਥੋਂ ਸ਼ੁਰੂ ਸਾਡਾ ਵੀ ਸਾਡਾ ਅੱਧਾ ਕਲੋਨੀ ਆ ਆਪਣੇ ਸਸਰਾਜ ਨਾ ਘਰ ਤਾਂ ਸਾਡੀ ਤੇ ਬੈਠਾ ਦੂਰ ਆ ਕਲੋਨੀ ਤੋਂ ਹਜੇ ਡੇਢ ਕਿਲੋਮੀਟਰ ਦੂਰ ਆ ਮੈਂ ਤਾਂ।
ਘਰ ਨੇੜੇ ਹੀ ਹੈ, ਘਰ ਨੇੜੇ ਹੀ ਹੈ। ਖਾਲੀ ਕਰਤਾ ਹੁਣ ਘਰ।
ਇੱਥੇ ਦੂਰ
ਪਾਣੀ ਥੋੜੀ ਦੇਰ ਤੱਕ ਅੱਗੇ ਚੱਲ ਜਾਏਗਾ, ਥੋੜੀ ਦੇਰ ਤੱਕ ਪਾਣੀ ਜਾਣਾ ਸ਼ੁਰੂ।
ਜੇ ਇੱਥੋਂ ਟੁੱਟੂਗਾ ਪਾਣੀ ਫੇਰ ਇਹ ਕੋਈ ਨਾ ਮਾਰ ਕਰਨੀ ਕਰਨੀ ਹੈ। ਆ ਟੁੱਟ ਗਿਆ, ਤਿਆਰੀ ਆ ਬਸ, ਹੁਣ ਖਤਰੇ ਖਤਰਾ ਖਾ ਹੁਣ।
ਤਾਂ ਬਿਲਕੁਲ ਖਤਰੇ ਦੀ ਘੰਟੀ ਜਿਹੜੀ ਆ ਵੱਜਣ ਵਾਲੀ ਆ। ਤਸਵੀਰਾਂ ਦੇਖ ਰਹੇ ਹੋ, ਲੁਧਿਆਣੇ ਵਾਲਿਓ ਹੋ ਜਾਓ ਸਾਵਧਾਨ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਲੁਧਿਆਣੇ ਦੇ ਸਤਲੁਜ ਨੇ ਤਾਂ ਬੰਨ ਤੋੜ ਦਿੱਤਾ। ਇਹ ਖਬਰ ਦਸ ਕੁ ਮਿੰਟ ਪਹਿਲਾਂ ਦੀ ਹੈ, ਬੰਨ ਟੁੱਟ ਵੀ ਚੁੱਕਿਆ ਤੇ ਪਿੰਡਾਂ ਨੂੰ ਘੇਰਾ ਕਿਵੇਂ ਪੈ ਗਿਆ, ਪੰਦਰਾਂ ਪਿੰਡ ਆਪਣੀ ਚਪੇਟ ਦੇ ਵਿੱਚ ਸਤਲੁਜ ਦੇ ਪਾਣੀ ਨੇ ਲੈ ਲਏ ਨੇ। ਔਰ ਦੂਜੇ ਪਾਸੇ ਆਜੋ ਵੀ ਸੁਖਬੀਰ ਸਿੰਘ ਬਾਦਲ, ਬਾਦਲ ਪਿੰਡ ਦੇ ਰਹਿਣ ਵਾਲੇ ਨੇ, ਉਹਨਾਂ ਦੇ ਬਿਲਕੁਲ ਕੋਲ ਦੀ ਇੱਕ ਰਾਜ ਕਰਨਾਲ ਨਹਿਰ ਟੱਪਦੀ ਹੈ, ਜਿਹੜੀ ਨੇ ਪੂਰੇ ਬਾਦਲ ਪਿੰਡ ਨੂੰ, ਯਾਨੀ ਪੰਜਾਬ ਦੇ ਲੋਕਾਂ ਦਾ ਕਹਿਣਾ, ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਹੈ ਜਿਹੜੇ, ਇਹਨਾਂ ਦੇ ਘਰ ਦੇ ਵਿੱਚ ਪਾਣੀ ਵੜਨਾ ਚਾਹੀਦਾ ਤਾਂ ਕਿ ਪੰਜਾਬ ਦੇ ਲੋਕਾਂ ਦੇ ਨਾਲ ਹਰ ਰੋਜ਼ ਉਹ ਮਜ਼ਾਕ ਕਰਦੇ ਨੇ। ਜਿਹੜਾ ਦੋ ਲੱਖ ਰੁਪਈਆ ਕੱਲ ਫੜਾਇਆ ਸੀ ਕਿਸੇ ਬੰਦੇ ਨੂੰ ਸੁਖਬੀਰ ਸਿੰਘ ਬਾਦਲ ਨੇ, ਕਹਿੰਦਾ ਜੀ ਹੜ੍ਹਾਂ ਦੇ ਮੌਕੇ ਅਸੀਂ ਦੋ ਲੱਖ ਰੁਪਈਆ ਦੇ ਕੇ ਚੱਲੇ ਆ ਤੇ ਇਹਦੇ ਨਾਲ ਸਾਡੇ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਕਹਿੰਦੇ ਮਦਦ ਕਰ ਗਏ ਆ। ਦੇਖੋ ਦੋ ਲੱਖ ਰੁਪਈਆ ਇਹਦੇ ਵਿੱਚ ਰੂੰਗਾ ਵੀ ਨਹੀਂ ਵੱਟਿਆ ਜਾਂਦਾ, ਪਰ ਪੰਜਾਬ ਦੇ ਸਾਡੇ ਕਲਾਕਾਰ ਜਾਂ ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ ਦੇ ਉੱਤੇ ਇੱਕ ਦੂਜੇ ਦਾ ਹੌਸਲਾ ਅਫਜ਼ਾਈ ਕਰਦੇ ਹੋਇਆ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਮਦਦ ਕੀਤੀ ਹੈ। ਪਰ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ? ਕਹਿੰਦੇ ਜੀ ਜਿਹੜੀ ਰਾਜ ਕਰਨਾਲ ਹੈ, ਨਹਿਰ ਜਾਂਦੀ ਹੈ ਬਾਦਲਾਂ ਦੇ ਕੋਲ ਦੀ, ਉਹ ਟੁੱਟੇ ਤੇ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਵਿੱਚ ਪਾਣੀ ਦਾਖਲ ਹੋ ਜਾਵੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਪੱਧਰ ਦੇ ਉੱਤੇ ਮਦਦ ਕਰਨੀ ਸੀ ਉਸ ਪੱਧਰ ਤੇ ਕਦੇ ਹੀ ਮਦਦ ਪੰਜਾਬ ਦੇ ਲੋਕਾਂ ਦੀ ਨਹੀਂ ਕੀਤੀ। ਐਸੇ ਕਰਕੇ ਤਾਂ ਪੰਜਾਬ ਭਰ ਦੇ ਲੋਕਾਂ ਦਾ ਨੁਕਸਾਨ ਹੋ ਗਿਆ, ਕਿਉਂਕਿ ਪੱਚੀ ਸਾਲ ਰਾਜ ਕਿਹਨੇ ਕੀਤਾ ਪੰਜਾਬ ਦੇ ਅੰਦਰ? ਅੱਜ ਉਹ ਆਮ ਆਦਮੀ ਪਾਰਟੀ ਤੇ ਉਂਗਲ ਚੱਕ ਦਿੰਦੇ ਨੇ, ਕਹਿੰਦੇ ਜੀ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਲਾਇਕ ਹੈ, ਬੜਾ ਨਖਿੱਧਾ ਬੰਦਾ ਹੈ। ਤੇ ਜਿਹੜੇ ਪੱਚੀ ਸਾਲ ਤੁਸੀਂ ਲੁੱਟਿਆ ਪੰਜਾਬ ਨੂੰ, ਉਹ ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਨੇ ਕਿ ਪੱਚੀ ਸਾਲਾਂ ਦੇ ਅੰਦਰ ਕਿਹੜੇ ਪ੍ਰਬੰਧ ਕੀਤੇ ਨਦੀਆਂ ਨਾਲਿਆਂ ਦੇ, ਜਿਹੜੇ ਕਿ ਅੱਜ ਉਫਾਨ ਦੇ ਉੱਤੇ ਆ, ਲੋਕਾਂ ਦੀ ਜਾਨ ਲੈ ਰਹੇ ਨੇ। ਸਾਰੇ ਬੰਨ ਟੁੱਟ ਵੀ ਚੁੱਕੇ ਨੇ। ਰਾਵੀ ਤੋਂ ਲਾ ਲਓ, ਪਹਿਲਾਂ ਰਾਵੀ ਦਾ ਬੰਨ ਟੁੱਟਦਾ, ਫਿਰ ਸਤਲੁਜ ਦਾ ਟੁੱਟਦਾ, ਬਿਆਸ ਦਾ ਟੁੱਟਦਾ, ਹੁਣ ਰਹਿੰਦਾ ਖੂੰਹਦਾ ਜਿਹੜਾ ਘੱਗਰ ਦਰਿਆ ਕਈ ਇਲਾਕਿਆਂ ਨੂੰ ਤਬਾਹ ਕਰਨ ਜਾ ਰਿਹਾ ਜੀ। ਕਿਉਂਕਿ ਹੁਣ ਜਿਹੜੀਆਂ ਆਉਣ ਵਾਲੀਆਂ ਖਬਰਾਂ ਨੇ ਉਹ ਘੱਗਰ ਦਰਿਆ ਦੀ ਤਬਾਹੀ ਦੀਆਂ ਤੁਹਾਡੇ ਸਾਹਮਣੇ ਆਪਣੇ ਹੀ ਚੈਨਲ ਤੇ ਧਰਾਂਗੇ, ਕਿਉਂਕਿ ਬਹੁਤ ਵੱਡੀ ਅਪਡੇਟ ਹੈ ਜਿਹੜੀ ਇਸ ਵੀਡੀਓ ਤੋਂ ਬਾਅਦ ਬਿਲਕੁਲ ਲਾਈਵ ਘੱਗਰ ਦਰਿਆ ਤੋਂ ਤੁਹਾਨੂੰ ਦਿਖਾਵਾਂਗੇ, ਬਿਲਕੁਲ ਜ਼ੀਰੋ ਗਰਾਊਂਡ ਤੋਂ ਦਿਖਾਵਾਂਗੇ, ਕਿਉਂਕਿ ਪੂਰੇ ਪੰਜਾਬ ਭਰ ਦੇ ਲੋਕਾਂ ਦੀਆਂ ਇਸ ਘੱਗਰ ਦਰਿਆ ਨੇ ਵੀ ਨੀਂਦਾਂ ਉਡਾ ਦਿੱਤੀਆਂ ਨੇ। ਤਾਂ ਹੁਣ ਪੰਜਾਬ ਦੇ ਲੋਕਾਂ ਦਾ ਤਾਂ ਇਹ ਕਹਿਣਾ, ਕਹਿੰਦੇ ਜਿਹੜਾ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਨੇਤਾ, ਆਪਣੇ ਆਪ ਨੂੰ ਪ੍ਰਧਾਨ ਕਹਾਉਣ ਵਾਲਾ, ਕਹਿੰਦੇ ਜੀ ਅੱਜ ਕਹਿ ਰਿਹਾ ਕਿ ਮੇਰੇ ਪੰਜਾਬ ਦੇ ਅੰਦਰ ਸਰਕਾਰ ਦੀ ਯੂ ਟਰਨ ਮਾਰ ਦਿਓ, ਤਾਂ ਫਿਰ ਭਾਈ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ? ਕਹਿੰਦੇ ਜੀ ਹੁਣ ਹੜ੍ਹ ਪੀੜਤਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਮਾਰ ਤਾਂ ਪਈ ਹੈ, ਇਹ ਸਾਰੇ ਜਾਣਦੇ ਨੇ। ਔਰ ਸੁਖਬੀਰ ਸਿੰਘ ਬਾਦਲ ਨੇ ਇਹ ਨਿੱਜੀ ਤੌਰ ਤੇ ਜਿਵੇਂ ਮਦਦ ਕਰਨੀ ਚਾਹੀਦੀ ਸੀ। ਦੇਖੋ, ਕੱਲ ਵੀ ਮੈਂ ਲਗਾਤਾਰ ਇਹਨਾਂ ਗੱਲਾਂ ਦੇ ਵਿੱਚ ਉਹ ਗੱਲ ਸਾਂਝੀ ਕਰੂੰਗਾ, ਕਿਉਂਕਿ ਇਹ ਗੱਲ ਪੰਜਾਬ ਦੇ ਲੋਕ ਕਹਿ ਰਹੇ ਨੇ। ਕਹਿੰਦੇ ਜੀ ਸਵਾ ਮਣ ਸੋਨਾ ਤੇ ਬਹੁਤ ਸਾਰੀ ਪ੍ਰਾਪਰਟੀ, ਬਹੁਤ ਸਾਰਾ ਖਜ਼ਾਨਾ ਬਾਦਲ ਪਰਿਵਾਰ ਆਪਣੇ ਘਰ ਦੇ ਵਿੱਚ ਦੱਬੀ ਬੈਠਾ। ਤੇ ਜੇਕਰ ਅੱਜ ਪੰਜਾਬ ਦੇ ਲੋਕਾਂ ਦੇ ਉੱਤੇ ਵੇਚ ਵੱਟ ਕੇ ਲਾ ਵੀ ਦਿੰਦਾ ਤਾਂ ਕਿੱਡੀ ਕੁ ਵੱਡੀ ਗੱਲ ਹੈ, ਕਿਉਂਕਿ ਅੱਜ ਪੰਜਾਬ ਦੇ ਲੋਕ ਰੋ ਰਹੇ ਨੇ, ਤਰਸ ਰਹੇ ਨੇ, ਕੁਰਲਾ ਰਹੇ ਨੇ, ਕਿਉਂਕਿ ਜਿਹੜੀਆਂ ਵੀਡੀਓ ਤੁਸੀਂ ਵੀ ਵੇਖ ਰਹੇ ਹੋ ਨਹੀਂ ਦੇਖੀਆਂ ਜਾਂਦੀਆਂ। ਇਸ ਕਰਕੇ ਪੰਜਾਬ ਦੇ ਅੰਦਰ ਪੰਜਾਬ ਦੀ ਸਰਕਾਰ ਨੂੰ, ਪੂਰੇ ਪ੍ਰਸ਼ਾਸਨ ਨੂੰ, ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਹੈ ਕਿ ਇਕਜੁੱਟ ਹੋਣ ਦਾ ਹੁਣ ਮੌਕਾ ਹੈ। ਇਹਦੇ ਵਿੱਚ ਰਾਜਨੀਤੀ ਵਾਲੀ ਗੱਲ ਨਹੀਂ ਹੈ, ਕਿਉਂਕਿ ਲੋਕਾਂ ਦੀ ਜਾਨ ਤੇ ਬਣੀ ਪਈ ਹੈ। ਤਾਂ ਇਸ ਤੋਂ ਬਾਅਦ ਜਿਹੜੀ ਵੀਡੀਓ ਮੈਂ ਪਾਉਣ ਵਾਲਾ, ਘੱਗਰ ਦਰਿਆ ਤੇ ਜ਼ੀਰੋ ਗਰਾਊਂਡ ਦੀ ਵੀਡੀਓ ਆਊਗੀ। ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਪੰਜਾਬ ਦੇ ਵਿੱਚ ਜਿਹੜੀ ਸੈਲਾਬ ਦੀ ਸੂਰਤ ਹਾਲ ਹੈ, ਉਹ ਬਹੁਤ ਹੀ ਪਰੇਸ਼ਾਨ ਹੈ, ਕਿਉਂਕਿ ਹਰ ਪਾਸੇ ਜਿਹੜੀ ਹੈ ਤਬਾਹੀ ਹੁੰਦੀ ਜਾ ਰਹੀ ਹੈਗੀ ਹੈ। ਪਹਿਲੇ ਰਾਵੀ ਦੇ ਜਿਹੜੇ ਹੈ ਉਹ ਦਰਵਾਜ਼ੇ ਟੁੱਟੇ, ਉਸ ਤੋਂ ਬਾਅਦ ਸਤਲੁਜ ਦੇ ਵਿੱਚ ਜਿਹੜਾ ਵੈ ਉਹ ਸ਼ਦੀਦ ਪਾਣੀ ਦਾ ਬਹਾਓ ਜਿਹੜਾ ਵੱਧ ਗਿਆ ਔਰ ਉਹਦੇ ਬੰਦ ਟੁੱਟਣਾ ਸ਼ੁਰੂ ਹੋ ਗਏ ਹੈ। ਇਸੇ ਤਰ੍ਹਾਂ ਹੁਣ ਘੱਗਰ ਦਰਿਆ ਨਾਲ ਜੁੜੀ ਜਿਹੜੀ ਖਬਰ ਹੈ, ਉਹ ਇਹ ਹੈ ਕਿ ਉਹਦੇ ਉੱਤੇ ਵੀ ਜਿਹੜਾ ਉਹਦਾ ਪਾਣੀ ਦਾ ਲੈਵਲ ਹੈ ਉਹਦੇ ਵਿੱਚ ਉਹ ਜ਼ਿਆਦਾ ਹੋ ਗਿਆ ਹੈ ਔਰ ਉਹਦਾ ਬੰਦ ਜਿਹੜਾ ਬਹੁਤ ਜਲਦ ਟੁੱਟ ਜਾਏਗਾ ਔਰ ਉਸ ਤੋਂ ਬਾਅਦ ਜਿਹੜਾ ਪਾਣੀ ਹੈ ਉਹ ਹਰਿਆਣਾ ਵੱਲ ਵਧਣਾ ਸ਼ੁਰੂ ਹੋ ਜਾਏਗਾ। ਹਰਿਆਣਾ ਚੂੰਕਿ ਨਜ਼ਦੀਕ ਪੈਂਦਾ ਹੈਗਾ ਵੈ, ਇਸ ਲਈ ਹਰਿਆਣਾ ਦੇ ਲੋਕਾਂ ਵਾਸਤੇ ਮਜ਼ੀਦ ਮੁਸ਼ਕਲਾਤ 'ਚ ਇਜ਼ਾਫਾ ਹੋ ਸਕਦਾ ਹੈਗਾ ਵੈ। ਉਹਨਾਂ ਵਾਸਤੇ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈਗਾ ਵੈ। ਪੰਜਾਬ ਦੇ ਲੋਕ ਇਸ ਟਾਈਮ ਇੱਕ ਤੇ ਮੁਸ਼ਕਲਾਤ ਦੇ ਵਿੱਚ ਫਸੇ ਹੋਏ ਹੈ ਔਰ ਦੂਜੇ ਪਾਸੇ ਉਹ Sukhbir Badal ਤੇ ਮਜੀਠੀਆ ਦੇ ਉੱਤੇ ਵੀ ਸ਼ਦੀਦ ਗੁੱਸਾ ਜਿਹੜਾ ਵਾ ਦਿਖਾਉਂਦੇ ਹੈਗੇ ਆ, ਕਿਉਂਕਿ ਲੋਕਾਂ ਦਾ ਇਹ ਕਹਿਣਾ ਹੈ ਕਿ ਇਹਨਾਂ ਨੇ ਪੰਜੀ ਸਾਲ ਪੰਜਾਬ ਨੂੰ ਲੁੱਟ ਕੇ ਖਾਧਾ ਹੈਗਾ, ਪੰਜਾਬ ਨੂੰ ਪੰਜੀ ਸਾਲ ਇਹਨਾਂ ਨੇ ਆਪਣੇ ਇਸਤੇਮਾਲ ਦੇ ਵਿੱਚ ਰੱਖਿਆ, ਇਹ ਤੋਂ ਫਾਇਦਾ ਚੁੱਕਦੇ ਰਹੇ ਆ, ਲੇਕਿਨ ਪੰਜਾਬ ਦੇ ਲੋਕਾਂ ਵਾਸਤੇ, ਉਹਨਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਇਹਨਾਂ ਨੇ ਇੱਕ ਵੀ ਕੰਮ ਨਹੀਂ ਕੀਤਾ ਹੈਗਾ। ਕੋਈ ਐਸਾ ਇਹਨਾਂ ਨੇ ਕਦਮ ਨਹੀਂ ਚੁੱਕਿਆ ਜਿਹਦੇ ਨਾਲ ਪੰਜਾਬ ਦੇ ਲੋਕ ਜਿਹੜੇ ਆ ਮਹਿਫੂਜ਼ ਰਹਿ ਸਕਣ, ਜਿਹੜੇ ਕੁਦਰਤੀ ਆਫਾਤ ਹੈ ਉਹਨਾਂ ਤੋਂ ਬਚਾਇਆ ਜਾ ਸਕੇ ਜਾਂ ਸੈਲਾਬ ਦੇ ਪਾਣੀਆਂ ਦਾ ਬੰਦੋਬਸਤ ਕੀਤਾ ਜਾ ਸਕੇ। ਇਸੇ ਲਈ ਹੁਣ ਪੰਜਾਬ ਦੇ ਜਿਹੜੇ ਲੋਕ ਹੈ ਉਹ ਇਹਨਾਂ ਨੂੰ ਬਦਦੁਆਵਾਂ ਦੇ ਰਹੇ ਹੈਗੇ ਹੈ, ਕਿਉਂਕਿ ਜਿੱਥੇ ਉਹ ਇੱਕ ਪਾਸੇ ਮੁਸ਼ਕਲਾਤ ਉਹਨਾਂ ਨੂੰ ਕੁਦਰਤੀ ਆਫਾਤ ਨਜ਼ਰ ਆਉਂਦੀਆਂ, ਦੂਜੇ ਪਾਸੇ ਉਹ ਇਲਜ਼ਾਮ ਜਿਹੜਾ ਵੈ ਇਹ ਪਰਿਵਾਰ ਨੂੰ ਦੇ ਰਹੇ ਹੈਗੇ ਆ, ਕਿਉਂਕਿ ਉਹ ਉਹਨਾਂ ਦਾ ਇਹ ਕਹਿਣਾ ਹੈ ਕਿ ਇਹਨਾਂ ਨੇ ਇੰਨੀ ਦੇਰ ਹਕੂਮਤ ਦੇ ਵਿੱਚ ਅਗਰ ਕੁਛ ਨਹੀਂ ਕੀਤਾ ਤੇ ਜਿਹੜਾ ਹੁਣ ਹਕੂਮਤ 'ਚ ਆਇਆ ਸੀ ਐਮ ਭਗਵੰਤ ਮਾਨ, ਉਹ ਪੰਜਾਂ ਸਾਲਾਂ 'ਚ ਕੀ ਕਰੇਗਾ? ਹਜੇ ਤਾਂ ਉਹਨਾਂ ਦੀ ਹਕੂਮਤ ਨੂੰ ਪੰਜ ਸਾਲ ਵੀ ਨਹੀਂ ਹੋਏ। ਇਹ ਆ ਕੇ ਸਾਰੀ ਚੀਜ਼ਾਂ ਦਾ ਇਲਜ਼ਾਮ ਸੀ ਐਮ ਭਗਵੰਤ ਮਾਨ ਦੇ ਉੱਤੇ ਲਾਉਂਦੇ ਹੈਗੇ ਆ। ਪਹਿਲੇ ਇਹ ਆਪਣੇ ਜਿਹੜੇ ਇਹਨਾਂ ਨੇ ਪੰਜੀ ਸਾਲ ਗੁਜ਼ਾਰੇ, ਉਹਨਾਂ ਦਾ ਤੇ ਜਵਾਬ ਦੇਣ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।